ਮੰਦਰ ਵਿੱਚ ਮੱਥਾ ਟੇਕਣ ਗਈ, ਮੈਨੂੰ ਪੰਡਤ ਜੀ ਨੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਚੁੰਨੀ ਦਿੱਤੀ। ਉਹ ਚੁੰਨੀ ਲੈ ਕੇ ਜਿੱਦਾਂ ਮੈਂ ਬਾਹਰ ਨਿਕਲੀ, ਮੈਨੂੰ ਆ ਮਨੀ ਬਾਬੇ ਨੇ ਘੇਰ ਲਿਆ। ਮਨੀ ਬਾਬੇ ਨੇ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਪਲੱਸ ਮੇਰੇ ਨਾਲ ਸਰੀਰਕ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਕਿ ਮੇਰੀ ਫਰੈਂਡ ਨਾਲ ਸੀ। ਅਸੀਂ ਸਿੱਧਾ ਚਲੇ ਗਏ ਕੰਪਲੇਂਟ ਕਰਨ ਵਾਸਤੇ। ਚੁੰਨੀ ਆ ਜਿਹੜੀ ਚੁੰਨੀ ਉੱਥੇ ਵਿਕਦੀ ਹੈ, ਜਿਹੜੇ ਸ਼ਰਧਾਲੂ ਚੜ੍ਹਾਉਂਦੇ ਆ, ਜੇ ਚੁੰਨੀ 200 ਦੀ ਹੈ ਤਾਂ ਉਹ 1100 1500 ਦੀ ਚੁੰਨੀ। ਪੁਸ਼ਾਕ ਵੀ ਐਵੇਂ ਹੀ ਮਹਿੰਗੀਆਂ ਮਹਿੰਗੀਆਂ ਪੁਸ਼ਾਕਾਂ ਉਹ ਵੇਚਦੀਆਂ। ਨਸ਼ਾ ਉੱਥੇ ਸਪਲਾਈ ਹੁੰਦਾ, ਮੰਦਰ ਦੇ ਵਿੱਚ ਨਸ਼ਾ ਸਪਲਾਈ ਹੁੰਦਾ ਔਰ ਇਹ ਮੈਂ ਪ੍ਰੂਫ ਵੀ ਕਰ ਸਕਦੀ ਹੈਗੀ ਹਾਂ।
ਔਰਤ ਵੱਲੋਂ ਮੰਦਰ ਦੇ ਬਾਬੇ ਦੇ ਛੇੜਛਾੜ ਤੇ ਮਾੜੀ ਸ਼ਬਦਾਵਲੀ ਵਰਤਣ ਦੇ ਲਗਾਏ ਆਰੋਪ। ਰਾਸ਼ਟਰੀ ਯੂਥ ਪ੍ਰਧਾਨ ਸ਼ਿਵ ਸੈਨਾ ਸ਼ੇਰੇ ਹਿੰਦ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਹ ਕਾਨਫਰੰਸ ਨੀਲਮ ਸ਼ਰਮਾ ਦੇ ਹੱਕ ਵਿੱਚ ਕੀਤੀ ਗਈ, ਜਿਸ ਵਿੱਚ ਨੀਲਮ ਸ਼ਰਮਾ ਨੇ ਕਾਲੀ ਮਾਤਾ ਮੰਦਰ ਦੇ ਬਾਬਾ ਮਣੀ ਦੇ ਇਲਜ਼ਾਮ ਲਗਾਏ ਹਨ ਕਿ ਉਸ ਨੇ ਮੇਰੇ ਨਾਲ ਛੇੜਛਾੜ ਕੀਤੀ ਅਤੇ ਭੱਦੀ ਸ਼ਬਦਾਵਲੀ ਵੀ ਵਰਤੀ ਹੈ। ਮੰਦਰ ਵਿੱਚ ਪ੍ਰਸ਼ਾਦ ਵਾਲੀ ਦੁਕਾਨਾਂ ਵੀ ਮਣੀ ਬਾਬੇ ਦੀਆਂ ਹਨ, ਜਿੱਥੇ ਮਾੜੀ ਕਿਸਮ ਦਾ ਮਿਲਾਵਟੀ ਪ੍ਰਸ਼ਾਦ ਸ਼ਰਧਾਲੂਆਂ ਨੂੰ ਦਿੱਤਾ ਜਾਂਦਾ ਹੈ। ਨਾਲ ਹੀ ਪ੍ਰਸ਼ਾਦ ਲੈਣ ਲਈ ਬਾਬੇ ਦੇ ਬੰਦਿਆਂ ਵੱਲੋਂ ਸ਼ਰਧਾਲੂਆਂ ਨਾਲ ਧੱਕਾ ਕੀਤਾ ਜਾਂਦਾ ਹੈ। ਇਸ ਦੀ ਸ਼ਿਕਾਇਤ ਮੈਂ ਪੁਲਿਸ ਨੂੰ ਪਹਿਲੇ ਵੀ ਦਰਜ ਕਰਾਈ ਸੀ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ, ਜਿਸ ਕਰਕੇ ਮੈਨੂੰ ਹੁਣ ਮੀਡੀਆ ਸਾਹਮਣੇ ਆਉਣਾ ਪਿਆ। ਇਸ ਮਾਮਲੇ ਤੇ ਜਦੋਂ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਬਾਬਾ ਮਣੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਖਾਰਜ ਕੀਤਾ ਅਤੇ ਕਿਹਾ ਕਿ ਨੀਲਮ ਸ਼ਰਮਾ ਦੇ ਉੱਪਰ ਪਹਿਲਾਂ ਵੀ ਬਲੈਕਮੇਲ ਕਰਨ ਦੇ ਬਹੁਤ ਸਾਰੇ ਮਾਮਲੇ ਦਰਜ ਹਨ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨੀਲਮ ਸ਼ਰਮਾ ਹੈ। ਸ਼੍ਰੀ ਕਾਲੀ ਮਾਤਾ ਮੰਦਰ ਮੈਨੂੰ 25 ਸਾਲ ਹੋ ਗਏ, ਉੱਥੇ ਸੇਵਾ ਵੀ ਕਰਦੇ ਹਾਂ ਅਸੀਂ। 25 ਸਾਲ ਦੇ ਦੌਰਾਨ ਵਿੱਚ ਮੈਨੂੰ ਇੱਕ ਦਿਨ ਮੈਂ ਜਿਵੇਂ ਹੀ ਮੰਦਰ ਵਿੱਚ ਮੱਥਾ ਟੇਕਣ ਗਈ, ਮੈਨੂੰ ਪੰਡਤ ਜੀ ਨੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਚੁੰਨੀ ਦਿੱਤੀ। ਉਹ ਚੁੰਨੀ ਲੈ ਕੇ ਜਿੱਦਾਂ ਮੈਂ ਬਾਹਰ ਨਿਕਲੀ, ਮੈਨੂੰ ਆ ਮਨੀ ਬਾਬੇ ਨੇ ਘੇਰ ਲਿਆ। ਮਨੀ ਬਾਬੇ ਨੇ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਪਲੱਸ ਮੇਰੇ ਨਾਲ ਸਰੀਰਕ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਕਿ ਮੇਰੀ ਫਰੈਂਡ ਨਾਲ ਸੀ। ਅਸੀਂ ਸਿੱਧਾ ਚਲੇ ਗਏ ਕੰਪਲੇਂਟ ਕਰਨ ਵਾਸਤੇ। ਮੈਂ ਉਹ ਕੰਪਲੇਂਟ SSP ਸਾਹਿਬ, DSP, human rights, ਆਪਣੇ ਮਹਿਲਾ ਕਮਿਸ਼ਨ ਨੂੰ ਦਿੱਤੀ। ਮੈਨੂੰ ਅੱਜ 5 ਮਹੀਨੇ ਹੋ ਗਏ, ਕੋਈ ਇਨਸਾਫ ਨਹੀਂ ਮਿਲਿਆ। ਕਦੇ ਮੈਂ ਉੱਧਰ ਜਾਂਦੀ ਹਾਂ, ਕਦੇ ਮੈਂ ਉੱਧਰ ਜਾਂਦੀ ਹਾਂ। 5 ਸਾਲ ਦੇ 5 ਮਹੀਨੇ ਦੇ ਵਿੱਚ ਉਹ ਹਰ ਜਗ੍ਹਾ ਆਪਣੀ ਤਾਕਤ ਦੀ ਵਰਤੋਂ ਕਰਦਾ, ਆਪਣੇ ਪੈਸੇ ਦੀ ਵਰਤੋਂ ਕਰਦਾ ਹੈ। ਫਿਰ ਮੈਂ ਉਹਦੇ ਵਿੱਚ ਸਾਰਾ ਮੈਂਸ਼ਨ ਕੀਤਾ, ਮੰਦਰ ਦੇ ਵਿੱਚ ਜਿੰਨਾ ਵੀ ਪ੍ਰਸ਼ਾਦ ਸਪਲਾਈ ਹੁੰਦਾ, ਸਾਰਾ ਮਿਲਾਵਟੀ ਹੁੰਦਾ, ਕੋਈ ਵੀ ਫਰੈਸ਼ ਉੱਥੇ ਪ੍ਰਸ਼ਾਦ ਨਹੀਂ ਹੈਗਾ। ਚੁੰਨੀ ਆ ਜਿਹੜੀ ਚੁੰਨੀ ਉੱਥੇ ਵਿਕਦੀ ਹੈ, ਜਿਹੜੇ ਸ਼ਰਧਾਲੂ ਚੜ੍ਹਾਉਂਦੇ ਆ, ਜੇ ਚੁੰਨੀ 200 ਦੀ ਹੈ ਤਾਂ ਉਹ 1100 1500 ਦੀ ਚੁੰਨੀ। ਪੁਸ਼ਾਕ ਵੀ ਐਵੇਂ ਹੀ ਮਹਿੰਗੀਆਂ ਮਹਿੰਗੀਆਂ ਪੁਸ਼ਾਕਾਂ ਉਹ ਵੇਚਦੀਆਂ। ਤੀਜੀ ਗੱਲ, ਨਸ਼ਾ ਉੱਥੇ ਸਪਲਾਈ ਹੁੰਦਾ, ਮੰਦਰ ਦੇ ਵਿੱਚ ਨਸ਼ਾ ਸਪਲਾਈ ਹੁੰਦਾ ਔਰ ਇਹ ਮੈਂ ਪ੍ਰੂਫ ਵੀ ਕਰ ਸਕਦੀ ਹੈਗੀ ਹਾਂ। ਫਿਰ ਉੱਥੇ ਜਿਹੜੇ ਚਾਂਦੀ ਦੇ ਨਕਲੀ ਗਹਿਣੇ ਹੁੰਦੇ ਆ, ਸ਼ਰਧਾਲੂਆਂ ਨੂੰ ਕਹਿ ਕੇ ਅਸਲੀ ਚਾਂਦੀ ਦੇ ਗਹਿਣੇ ਉਹ ਲੋਕਾਂ ਨੂੰ ਉੱਥੇ ਵੇਚਦਾ। ਫਿਰ ਇਹਨੇ 30 40 ਗੁੰਡੇ ਪਾਲ ਰੱਖੇ ਨੇ, ਆਪਣੀ ਤਾਕਤ ਦੀ ਵਰਤੋਂ ਕਰਦਾ। ਜਿਵੇਂ ਕੋਈ ਬਾਹਰੋਂ ਕੋਈ ਸ਼ਰਧਾਲੂ ਮੱਥਾ ਟੇਕਣ ਆਉਂਦੇ ਨੇ, ਉਹਨਾਂ ਨੂੰ ਫੜ ਫੜ ਕੇ ਲੈ ਕੇ ਜਾਂਦੇ ਵੀ ਸਾਡੀ ਦੁਕਾਨ ਤੋਂ ਪ੍ਰਸ਼ਾਦ ਲਓ।
ਰੇਹੜੀਆਂ ਉੱਥੇ ਨਜਾਇਜ਼ ਲੱਗੀਆਂ ਹੋਈਆਂ ਨੇਗੀਆਂ, ਜਿਹੜੀਆਂ ਉਹਦੀਆਂ ਹੈਗੀਆਂ ਨੇਗੀਆਂ, ਦੋ ਚਾਰ ਰੇਹੜੀਆਂ ਤੇ ਹੈਗੀਆਂ, ਉਹਦੀਆਂ ਨਜਾਇਜ਼ ਲੱਗੀਆਂ ਹੋਈਆਂ। ਫਿਰ ਮੈਨੂੰ ਉਲਟਾ ਇਹ ਧਮਕੀਆਂ ਦਿੰਦਾ ਕਿ ਤੂੰ ਮੇਰਾ ਕੁਛ ਨਹੀਂ ਕਰ ਸਕਦੀ, ਤੂੰ ਜੋ ਜੋ ਕਰਨਾ ਤੂੰ ਕਰ ਲੈ, ਔਰ ਤੇਰੀਆਂ ਮੈਂ ਲੱਤਾਂ ਤੋੜੂੰਗਾ, ਤੇਰੀਆਂ ਮੈਂ ਲੱਤਾਂ ਬਾਹਾਂ ਤੋੜ ਕੇ ਤੈਨੂੰ ਘਰ ਬਿਠਾਊਂਗਾ। ਮੈਂ ਪ੍ਰਸ਼ਾਸਨ ਤੋਂ ਇਹ ਚਾਹੁੰਦੀ ਹਾਂ, ਮੈਂ ਇਹ ਉਹਨਾਂ ਨੂੰ ਅੱਗੇ ਰਿਕੁਐਸਟ ਕਰਦੀ ਹਾਂ ਕਿ ਐਸੇ ਬੰਦਿਆਂ ਦੀ ਨਕੇਲ ਪਾਈ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹਨਾਂ ਨੇ ਮੰਦਰ ਨੂੰ ਇੱਕ ਉਹ ਬਣਾ ਰੱਖਿਆ ਹੈ ਬਿਜ਼ਨਸ, ਹੋਰ ਕੁਝ ਵੀ ਨਹੀਂ ਹੈ। ਤੇ ਬਾਕੀ ਮੈਂ ਐਸਐਸਪੀ, ਡੀਐਸਪੀ ਸਾਹਿਬ ਨੂੰ ਦੁਬਾਰਾ ਇਹ ਉਹਨਾਂ ਅੱਗੇ ਬੇਨਤੀ ਕਰਦੀ ਹਾਂ ਕਿ ਪਲੀਜ਼ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੰਪਲੇਂਟ ਕੀਤੀ ਤੁਸੀਂ, ਕੀ ਕਹਿੰਦੇ ਹੋ, ਪ੍ਰਸ਼ਾਸਨ ਨੇ ਕੀ ਕਿਹਾ?
ਪ੍ਰਸ਼ਾਸਨ ਨੇ ਕੁਝ ਵੀ ਨਹੀਂ ਕੀਤਾ ਜੀ, ਨਾ ਮੇਰੇ ਕੋਈ ਲੈਟਰ ਦਾ, ਹਿਊਮਨ ਰਾਈਟਸ ਵਾਲਿਆਂ ਦਾ ਲੈਟਰ ਦਾ ਮੈਨੂੰ ਆਇਆ ਸੀ ਤੇ ਉਹ ਅਸੀਂ ਕਹਿੰਦੇ ਕਿ ਵੀ ਅਸੀਂ ਅੱਗੇ ਐਸਐਸਪੀ ਨੂੰ ਮਾਰਕ ਕਰਤੀ, ਜਦ ਕਿ ਆਲਰੇਡੀ ਮੈਂ ਐਸਐਸਪੀ ਸਾਹਿਬ ਕੋਲ ਮੇਰੀ ਐਪਲੀਕੇਸ਼ਨ ਗਈ ਹੋਈ ਹੈ, ਪਰ ਕੋਈ ਕਾਰਵਾਈ ਨਹੀਂ।
ਹੁਣ ਕਿਵੇਂ ਦੀ ਕਾਰਵਾਈ ਮੰਗਦੇ ਹੋ?
ਮੈਂ ਕਾਰਵਾਈ ਇਸ ਲਈ ਕਰਦੀ ਹਾਂ ਕਿ ਇਹ ਜਿਹੜੇ ਉੱਥੇ ਧੰਦੇ ਕਰ ਰਹੇ ਨੇਗੇ, ਨਕਲੀ ਪ੍ਰਸ਼ਾਦ ਵੇਚ ਰਹੇ ਨੇ, ਨਸ਼ਾ ਇਹ ਵੇਚ ਰਹੇ ਨੇ, ਉਹ ਸਾਰਾ ਕੁਝ ਬੰਦ ਕੀਤਾ ਜਾਵੇ ਤੇ ਜਿਹੜੀਆਂ ਲੇਡੀਜ਼ ਉੱਥੇ ਮੱਥਾ ਟੇਕਣ ਆਉਂਦੀਆਂ, ਉਹਨਾਂ ਨੂੰ ਰਿਸਪੈਕਟ ਮਿਲੇ, ਇੱਜ਼ਤ ਮਿਲੇ। ਜੈ ਮਾਤਾ ਦੀ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਹੈ ਜੀ ਮਣੀ। ਬਾਬਾ ਜੀ ਨੇ ਨਾਮ ਰੱਖਿਆ ਸੀ ਸੱਚਗਿਰੀ। ਮੈਂ ਇੱਕ ਸਾਧੂ ਹੈ, 2021 ਦੇ ਵਿੱਚ ਸੰਨਿਆਸ ਲਿੱਤਾ ਸੀ।
ਨੀਲਮ ਸ਼ਰਮਾ ਨੂੰ ਜਾਣਦੇ ਹੋ?
ਹਾਂਜੀ, ਬਹੁਤ ਅੱਛੀ ਤਰ੍ਹਾਂ ਜਾਣਦਾ।
ਕਿੰਨੇ ਸਾਲ ਤੋਂ ਜਾਣਦੇ ਹੋ?
ਮੈਨੂੰ ਬਾਬਾ ਜੀ ਦੇ ਨਾਲ 15 ਕੁ ਸਾਲ ਹੋ ਗਏ ਜੀ। 15 ਕੁ ਸਾਲਾਂ ਤੋਂ ਮੈਂ ਦੇਖ ਰਿਹਾ ਨੀਲਮ ਸ਼ਰਮਾ ਨੂੰ।
ਇੱਥੇ ਕੀ ਕਰਨ ਆਉਂਦੇ ਆ ਗੁਰਦੁਆਰੇ, ਇਹ ਮੰਦਿਰ ਤੇ?
ਮੰਦਿਰ ਦੇ ਵਿੱਚ ਇਹ ਮੱਥਾ ਟੇਕਣ ਆਉਂਦੀ ਹੈ ਜੀ।
ਕੋਈ ਸੇਵਾ ਸੁਵਾ ਵੀ ਕਰਦੇ ਆ?
ਕੋਈ ਸੇਵਾ ਨਹੀਂ ਜੀ, ਵੈਸੇ ਹੀ ਇਹ ਮੰਦਿਰ ਦੇ ਵਿੱਚ ਮੱਥਾ ਟੇਕਣ ਆਉਂਦੀ ਹੈ।
ਬਾਬਾ ਜੀ, ਤੁਹਾਡੇ ਉੱਤੇ ਨਾ ਇਲਜ਼ਾਮ ਲਾਇਆ ਹੈ ਉਹਨੇ ਕਿ ਤੁਸੀਂ ਛੇੜਖਾਨੀ ਕੀਤੀ ਹੈ, ਉਹਦੇ ਨਾਲ ਛੇੜਛਾੜ ਕੀਤੀ ਹੈ ਤੇ ਉਹਦੇ ਜਿਹੜੇ ਬਾਬਾ ਜੀ ਵੱਲੋਂ ਚੁੰਨੀ ਦਿੱਤੀ ਗਈ ਸੀ ਉਹਨੂੰ ਆਸ਼ੀਰਵਾਦ ਦੇ ਤੌਰ ਤੇ, ਉਹ ਤੁਸੀਂ ਉਤਾਰੀ ਗਈ ਹੈ। ਮਾਮਲਾ ਕੀ ਹੈ ਇਹ? ਕਿਹੜੀ ਡੇਟ ਦਾ ਹੈ?
ਮਾਮਲਾ ਕੁਛ ਨਹੀਂ ਜੀ, 5 ਕੁ ਮਹੀਨੇ ਪਹਿਲਾਂ ਇੱਕ ਮੈਨੂੰ ਐਸਐਸਪੀ ਸਾਹਿਬ ਵੱਲੋਂ ਇਹਨੇ ਦਰਖਾਸਤ ਪਾਈ ਸੀ, ਜਿਸ ਦਰਖਾਸਤ ਦਾ ਜਵਾਬ ਡਿਪਟੀ ਵਨ ਸਾਹਿਬ ਕੋਲ ਆਇਆ ਸੀ, ਹਰੀ ਸਿੰਗਲਾ ਸਾਹਿਬ ਕੋਲ। ਮੰਨੇ ਉੱਥੇ ਜਾ ਕੇ ਆਪਣਾ ਪੱਖ ਰੱਖਿਆ ਸੀ। ਇਹਨਾਂ ਨੇ ਮੇਰੇ ਤੇ ਇਲਜ਼ਾਮ ਲਾਏ ਸੀ, ਮੇਰੇ ਨਾਲ ਛੇੜਛਾੜ ਕੀਤੀ ਹੈ ਨੀਲਮ ਸ਼ਰਮਾ ਜੀ ਨੇ। ਮੰਨੇ ਉਸ ਦਾ ਜਵਾਬ ਦੇ ਕੇ ਆਇਆ ਸੀ। ਜਿਹੜੀ ਨੀਲਮ ਸ਼ਰਮਾ ਨਾਲ ਜਦ ਮੰਨੇ ਛੇੜਛਾੜ ਕੀਤੀ ਹੁੰਦੀ ਜੀ, ਤਾਂ ਮੰਦਿਰ ਦੇ ਵਿੱਚ 84 ਕੈਮਰੇ ਲੱਗੇ ਹੋਏ ਆ ਜੀ, ਪਾਰਕਿੰਗ ਤੋਂ ਲੈ ਕੇ ਸ਼ੇਰਾਂ ਵਾਲੇ ਗੇਟ ਤੋਂ ਲੈ ਕੇ ਬਾਰਾਦਰੀ ਦੇ ਵਿੱਚ 84 ਕੈਮਰੇ ਲੱਗੇ ਹੋਏ ਆ। ਇਹਨੇ ਕਿਸੇ ਨੂੰ ਵੀ ਉੱਥੇ ਚੌਂਕੀ ਦੇ ਵਿੱਚ ਇਤਲਾਹ ਨਹੀਂ ਦਿੱਤੀ। ਜਿਹੜੀ ਪੁਲਿਸ ਖੜੀ ਹੈ, ਸੀਆਰਪੀ ਵੀ ਖੜੀ ਹੈ, ਪੀਸੀਆਰ ਵੀ ਖੜੀ ਹੈ, ਇਹਨੇ ਕਿਸੇ ਨੂੰ ਵੀ ਉੱਥੇ ਕੰਪਲੇਂਟ ਨਹੀਂ ਦਿੱਤੀ। ਇਹਨੇ ਸਿੱਧੀ ਜਿਹੜੀ ਕੰਪਲੇਂਟ ਹੈ ਉਹ ਐਸਐਸਪੀ ਸਾਹਿਬ ਨੂੰ ਦਰਖਾਸਤ ਪਾਈ। ਜਿਹੜਾ ਇਹਨਾਂ ਦਾ ਪੇਸ਼ਾ ਵਾ। ਜਿਹੜਾ ਪੇਸ਼ਾ ਇਹ ਹੈ, ਇਹ ਬਲੈਕਮੇਲ ਜਨਾਨੀ ਕਰਦੀ ਹੈਗੀ ਹੈ, ਜਿਹੜੀ 2021 ਦੇ ਵਿੱਚ ਇਹਨੇ ਇੱਕ ਦੀਪਕ ਪੰਡਤ ਸੀ ਕਾਲੀ ਦੇਵੀ ਮੰਦਿਰ ਦੇ ਵਿੱਚ ਸੇਵਾਦਾਰ, ਇਹਨੇ ਉਸ ਤੇ ਵੀ ਜੋ ਮੇਰੇ ਦਰਖਾਸਤ ਲਾਈ ਹੈ, ਇਹਨੇ ਉਸ ਦੇ ਵਿੱਚ ਵੀ ਇਹ ਲਿਖਿਆ ਸੀ ਦੀਪਕ ਪੰਡਤ ਜੀ ਨੇ ਮੇਰੇ ਨਾਲ ਛੇੜਛਾੜ ਕੀਤੀ। ਸੇਮ ਜੋ ਰਾਈਟਿੰਗ ਮੇਰੇ ਤੇ ਦਰਖਾਸਤ ਦੇ ਵਿੱਚ ਲਿਖੀ ਗਈ ਹੈ ਤੇ ਇਹੀ ਦਰਖਾਸਤ 2021 ਦੇ ਵਿੱਚ ਦੀਪਕ ਪੰਡਤ ਜੀ ਬਾਰੇ ਇਹਨੇ ਦੇਖੀ ਸੀ। ਇਹ ਉਸ ਤੋਂ ਵੀ ਪੰਡਤ ਜੀ ਤੋਂ ਵੀ ਪੈਸੇ ਲੈਂਦੀ ਹੈ। ਇਹ ਇਹਦਾ ਪ੍ਰੂਫ ਹੈ 2021 ਦਾ। ਇਹ ਕੰਪਰੋ ਕਰ ਲੈਂਦੀ ਹੈ ਦਰਖਾਸਤ ਦੇ ਕੇ, ਜਿਹੜਾ ਇਹਨੂੰ ਇਹਦੇ ਘਰ ਦਾ ਗੁਜ਼ਾਰਾ ਚੱਲਦਾ, ਕਿਉਂਕਿ ਇਹ ਵਿੰਡੋ ਇੱਕ ਲੇਡੀਜ਼ ਹੈ, ਇਹਨਾਂ ਦਾ ਹਸਬੈਂਡ ਹੈ ਨਹੀਂ। ਜਿਹੜਾ ਇਹਨਾਂ ਦਾ ਬੇਟਾ ਸੀ, ਉਹ ਵੀ ਇਹਨਾਂ ਦੇ ਚਲਿੱਤਰਾਂ ਤੇ ਦੇਖਦੇ ਹੋਏ ਇਹਦੇ ਬੇਟੇ ਨੇ ਵੀ ਸੁਸਾਈਡ ਕਰ ਲਿਆ ਸੀ। ਇਹ ਕਿਰਾਏ ਤੇ ਰਹਿੰਦੀ ਹੈ, ਇਹਦੇ ਕੋਲ ਇਨਕਮ ਸੋਰਸ ਕਿਰਾਏ ਦੇ ਕਿੱਥੋਂ ਆਉਂਦੀ ਹੈ, ਕਿੱਥੋਂ ਨਹੀਂ, ਕੁਝ ਨਹੀਂ ਪਤਾ। ਇਹ ਬੰਦਿਆਂ ਨੂੰ ਮੰਦਿਰ ਦੇ ਅੰਦਰ ਆ ਕੇ ਇਹ ਬਲੈਕਮੇਲ ਕਰਨ ਦਾ ਇਹਦਾ ਧੰਦਾ ਵਾ। ਦੂਜੇ ਨੰਬਰ ਇੱਕ ਸੁਤੰਤਰ ਰਾਜ ਪਾਸੀ ਸਾਹਿਬ ਸੀ ਸਾਡੇ ਲੰਗਰ ਦੇ ਚੇਅਰਮੈਨ, ਉਹਨਾਂ ਨੂੰ ਵੀ ਇਹਨੇ ਦਰਖਾਸਤ ਪਾਈ ਸੀ। ਉਹਨਾਂ ਨਾਲ ਵੀ ਇਹਨੇ ਕਿਹਾ ਸੀ ਮੇਰੇ ਨਾਲ ਰਿਲੇਸ਼ਨਸ਼ਿਪ 'ਚ ਰਹਿੰਦੇ ਆ। ਪਾਸੀ ਸਾਹਿਬ ਤੋਂ ਵੀ ਉਹ ਦਰਖਾਸਤ ਦੇ ਵਿੱਚ ਪੈਸੇ ਇਹ ਲੈ ਕੇ ਬਾਹਰੋਂ ਬਾਹਰ ਕੰਪਰੋ ਕਰ ਚੁੱਕੀ। ਉਸ ਤੋਂ ਬਾਅਦ ਦੋ ਤਿੰਨ ਦਰਖਾਸਤਾਂ ਹੋਰ ਹੈ ਜਿਹੜੀਆਂ ਮੰਨੇ ਅੱਜ ਐਸਐਸਪੀ ਸਾਹਿਬ ਨੂੰ ਦੇ ਕੇ ਆਇਆ ਵਾ। ਹਾਂ ਵੀ ਇਹ ਔਰਤ ਦਾ ਇੱਕ ਧੰਦਾ ਵਾ, 5 ਮਹੀਨੇ ਤੋਂ ਮੈਨੂੰ ਹਰਾਸਮੈਂਟ ਕਰ ਰਹੀ ਹੈ, ਬਲੈਕਮੇਲ ਕਰ ਰਹੀ ਹੈ, ਮੇਰੇ ਤੋਂ ਪੈਸੇ ਦੀ ਡਿਮਾਂਡ ਕਰਦੀ ਹੈ। ਨਾਲ ਇਹਦੇ ਦੋ ਚਾਰ ਜਿਹੜੇ ਲੋਕ ਹੈ ਉਹ ਲਗੇ ਹੋਏ ਹੈ। ਇਹਨਾਂ ਦਾ ਇੱਕ ਰੈਕਟ ਹੈ। 5 4 10 ਦਰਖਾਸਤਾਂ ਇਹਨਾਂ ਦੇ ਖਿਲਾਫ ਹੋਰ ਹੈ ਜਿਹੜੇ ਮੈਂ ਪ੍ਰੂਫ ਇਕੱਠੇ ਕਰ ਰਿਹਾ ਵਾ। ਉਹ ਪ੍ਰੂਫ ਇਕੱਠੇ ਕਰਕੇ ਮੈਂ ਸਾਰੀ ਮੀਡੀਆ 'ਚ ਦਿਖਾਊਂਗਾ ਤੇ ਐਸਐਸਪੀ ਸਾਹਿਬ ਨੂੰ ਵੀ ਉਹ ਜਿਹੜੇ ਡਾਕੂਮੈਂਟ ਇਹ ਜਿੰਨੇ ਕੁ ਦੇ ਦਿੱਤੇ ਮੰਨੇ, ਉਹ 2 4 5 10 ਡਾਕੂਮੈਂਟ ਇਹਨਾਂ ਨੂੰ ਐਸਐਸਪੀ ਸਾਹਿਬ ਨੂੰ ਹੋਰ ਦਊਂਗਾ। ਮੈਂ ਸਾਰੇ ਹਿੰਦੂ ਸੰਗਠਨਾਂ ਨੂੰ ਇੱਕ ਵਾਰ ਮਿਲ ਕੇ ਇਸ ਦੇ ਖਿਲਾਫ ਕਾਰਵਾਈ ਕਰਵਾਊਂਗਾ, ਜੋ ਇਹਨੇ ਮੇਰੇ ਭਗਮੇ ਤੇ ਐਲੀਗੇਸ਼ਨ ਲਗਾਇਆ। ਇਹ ਬਲੈਕਮੇਲਰ ਜਨਾਨੀ ਹੈ।
ਬਾਬਾ ਜੀ, 8/2/2024 ਤੁਹਾਡੇ ਤੇ ਇਲਜ਼ਾਮ ਲੱਗੇ ਸੀ। ਉਦੋਂ ਬਾਅਦ ਤੁਸੀਂ ਪ੍ਰਸ਼ਾਸਨ ਨਾਲ ਜਾਂ ਮੰਦਰ ਪ੍ਰਸ਼ਾਸਨ ਜਾਂ ਡੀਸੀ ਸਾਹਿਬ ਨਾਲ ਗੱਲਬਾਤ ਨਹੀਂ ਕੀਤੀ ਕੋਈ?
ਡੀਸੀ ਸਾਹਿਬ ਨਾਲ ਤਾਂ ਮੈਨੂੰ ਡਿਪਟੀ 1 ਡੀਐਸਪੀ ਸਾਹਿਬ ਨੇ ਬੁਲਾਇਆ ਸੀ। ਮੇਰਾ ਪੱਖ ਸੁਣ ਕੇ ਮੰਨੇ ਇਹੀ ਦਰਖਾਸਤਾਂ ਮੰਨੇ ਚਲੋ ਉਹਨਾਂ ਨੂੰ ਦੇ ਕੇ ਮੰਨੇ ਆਪਣਾ ਸਪਸ਼ਟੀਕਰਨ ਦੇ ਆਇਆ ਸੀ, ਕਿਉਂਕਿ ਮੈਨੂੰ ਇਹ ਸੀ ਹਾਂ ਵੀ ਚਲੋ ਕੋਈ ਗੱਲ ਨਹੀਂ, ਮੰਦਰ ਦੀ ਮਰਿਆਦਾ ਨਾ ਖਰਾਬ ਹੋਵੇ, ਮੈਂ ਇਹਦੇ ਉੱਪਰ ਕਾਰਵਾਈ ਨਹੀਂ ਕਰਨਾ ਚਾਹੁੰਦਾ ਸੀ। ਮਗਰ ਮਜਬੂਰਨ ਦੇ ਵਿੱਚ ਇਹਨਾਂ ਨੇ ਮੈਨੂੰ ਕਾਰਵਾਈ ਕਰਨ ਤੇ ਮਜਬੂਰ ਕੀਤਾ ਵਾ।
ਬਾਬਾ ਜੀ, ਤੁਹਾਡੇ ਕੋਲ ਕੋਈ ਠੇਕਾ ਵੀ ਹੈਗਾ ਚੁੰਨੀਆਂ ਦੇ ਪ੍ਰਸ਼ਾਦ?
ਜਿਹੜਾ ਵਿਸ਼ਾਖਾ ਦਾ ਠੇਕਾ ਵਾ, ਉਹ ਲਖਵਿੰਦਰ ਸਿੰਘ ਦੇ ਨਾਮ ਤੇ ਹੈ, ਮੇਰੇ ਨਾਮ ਤੇ ਠੇਕਾ ਨਹੀਂ ਹੈ। ਉਹ ਠੇਕੇਦਾਰ ਹੈ, ਕੋਈ ਹੋਰ ਹੈ। ਉਹਨਾਂ ਨਾਲ ਆਪਣੀ ਮੰਦਰ ਦੇ ਵਿੱਚ ਸਹਿਚਾਰਾ ਵਾ, ਜਿਵੇਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਮਿਲਦੇ ਆ।
ਠੇਕਾ ਮੇਰੇ ਨਾਮ ਤੇ ਨਹੀਂ ਹੈ, ਲਖਵਿੰਦਰ ਸਿੰਘ ਦੇ ਨਾਮ ਤੇ ਠੇਕਾ ਵੈ। ਇਹਨੇ ਐਲੀਗੇਸ਼ਨ ਠੇਕੇ ਦਾ ਮੇਰੇ ਨਾਮ ਤੇ ਲਾਇਆ। ਦੂਜੇ ਨੰਬਰ ਤੇ ਮੇਰਾ ਬ੍ਰਦਰ ਹੈ, ਕਾਲੀ ਦੇਵੀ ਮੰਦਿਰ ਦੇ ਵਿੱਚ ਸੇਵਾਦਾਰ ਹੈ, ਜੋ ਪੁਜਾਰੀ ਲੱਗਿਆ ਹੋਇਆ ਵਾ, ਸੇਵਾਦਾਰ ਦੀ ਨੌਕਰੀ ਕਰਦਾ ਵਾ।
ਕੀ ਨਾਮ ਹੈ ਜੀ ਉਹਨਾਂ ਦਾ?
ਮੇਰੇ ਬ੍ਰਦਰ ਦਾ ਨਾਮ ਹੈ ਪ੍ਰਿੰਸ। ਮੇਰੇ ਬ੍ਰਦਰ ਦਾ ਨਾਮ ਹੈ ਪ੍ਰਿੰਸ। ਉਹਨੂੰ ਵੀ ਇਹ ਟਾਰਗੇਟ ਕਰਦੀ ਹੈ, ਹਾਂ ਵੀ ਪੈਸਾ ਲੈਣ ਦੇ ਵਿੱਚ, ਕਿਉਂਕਿ ਜਿਵੇਂ ਇਹਨੇ ਇੱਕ ਸੇਵਾਦਾਰ ਦੇ, ਕਿਹੜਾ ਉਂਝ ਹੀ ਇਹਦੇ ਹੀ ਤਰ੍ਹਾਂ ਸੇਵਾਦਾਰ ਕਰਨ ਆਂਦਾ ਸੀ, ਦੀਪਕ ਪੰਡਤ ਸੀ, ਸੇਵਾ ਕਰਦਾ ਸੀ, ਉਸ ਤੋਂ ਇਹਨੇ ਪੈਸੇ ਲੈ ਕੇ ਕੰਪਰੋ ਕਰ ਰਿਹਾ।
ਤੁਹਾਡੇ ਭਰਾ ਸੇਵਾਦਾਰ ਹੈ ਜੀ, ਪੁਜਾਰੀ ਹੈ?
ਨਹੀਂ, ਸੇਵਾਦਾਰ ਹੈ ਜੀ। ਇਹ ਜਿਹੜੀ ਦੀਪਕ ਪੰਡਤ ਦੀ ਹੈ, ਸੁਤੰਤਰ ਰਾਜ ਪਾਸੀ ਜੀ, ਇਹਨਾਂ ਦੇ ਨਾਲ ਇਹ ਸਭ ਦੇ ਖਿਲਾਫ ਇਹਨੇ ਕੰਪਲੇਂਟਾਂ ਦਿੱਤੀਆਂ ਹੋਈਆਂ ਵਾ। ਇਹ ਪੈਸੇ ਲੈ ਕੇ ਕੰਪਰੋ ਕਰ ਲੈਂਦੀ ਹੈ, ਇਹਨਾਂ ਦਾ ਧੰਦਾ ਹੀ ਇਹੀ ਹੈ। ਬਾਕੀ ਮੈਂ ਪ੍ਰਸ਼ਾਸਨ ਨੂੰ ਇਹੀ ਕਹੂੰਗਾ, ਇਸ ਤੇ ਬਣਦੀ ਕਾਰਵਾਈ ਜੋ ਬਣਦੀ ਹੈ ਉਹ ਕੀਤੀ ਜਾਵੇ। ਮੈਂ ਇਹਦੀ ਆ ਵੀਡੀਓ ਵੀ ਇਸ ਤਰ੍ਹਾਂ ਦੀ ਦਵਾਂਗਾ, ਜਿਹੜੇ ਗਾਣੇ ਜੋ ਕੁਝ ਕਰਦੀ ਹੈ, ਸਾਰੇ ਹਿੰਦੂ ਸੰਗਠਨਾਂ ਨੂੰ ਮਿਲੂੰਗਾ ਮੈਂ, ਇਹਨਾਂ ਦੇ ਬਣਦੀ ਕਾਰਵਾਈ ਕਰੂੰਗਾ ਹੁਣ ਮੈਂ।
ਉਹਨਾਂ ਤੁਹਾਡੇ ਉੱਤੇ ਇਲਜ਼ਾਮ ਲਾਏ ਪਏ ਆ, ਤੁਸੀਂ ਇੱਥੇ ਚੂੜੇ, ਸੂਟ, ਤਾਲਾ, ਕੰਬਲ, ਸ਼ਰਾਬ ਦੀ ਚੋਰੀ ਵੀ ਕਰਦੇ ਹੋ, ਬੋਤਲਾਂ ਦੀ ਵੀ ਚੋਰੀ ਕਰਕੇ ਲੈ
ਦੇਖੋ ਜੀ, ਮੰਦਿਰ ਦੇ ਵਿੱਚ ਘੱਟ ਤੋਂ ਘੱਟ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਹਾਂ ਵੀ
ਤੁਹਾਡੇ ਕੋਲ ਇਹਦਾ ਠੇਕਾ ਨਹੀਂ ਹੈ, ਲੇਕਿਨ ਫਿਰ ਵੀ ਤੁਸੀਂ
35 ਤੋਂ 40 45, ਕਹਿਣ ਦਾ ਮਤਲਬ ਕੈਮਰੇ ਲੱਗੇ ਹੋਏ ਆ। ਉਸ ਦੇ ਵਿੱਚ ਜਾਂ ਕੋਈ ਲੈ ਕੇ ਜਾਂਦਾ ਵਾ ਮੈਂ ਤਾਂ ਉਸ ਦੀ ਵੀਡੀਓ ਹੋਏਗੀ, ਰਿਕਾਰਡਿੰਗ ਹੋਏਗੀ। ਉਸ ਤੋਂ ਬਾਅਦ, ਰਿਕਾਰਡਿੰਗ ਤੋਂ ਬਾਅਦ ਇਹਨਾਂ ਦਾ ਜਿਹੜਾ ਕੰਮ ਹੈ, ਅੰਦਰ ਰਹਿ ਕੇ ਮੰਦਿਰ ਦੇ ਵਿੱਚ ਲੋਕੀ ਦੇਖਦੇ ਆ, ਜਿਹੜਾ ਪੈਸੇ ਵਾਲਾ ਬੰਦਾ ਵਾ ਉਹਨੂੰ ਇਹ ਬਲੈਕਮੇਲ ਕਰਕੇ ਪਿਆਰ ਨਾਲ ਟਿਕਾ ਕੇ।